ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਚੌਥੀ ਵਾਰ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਹੈ। ਇਸ ਦੇ ਸੰਬੰਧੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਹੁਣ ਪੋਰਟਫੋਲੀਓ ਦੇ ਵਿੱਚ ਕੀ ਕੀ ਹੈ, ਕਿਹੜੇ ਮੰਤਰੀ ਨੂੰ ਕਿਹੜਾ ਮਹਿਕਮਾ ਦਿੱਤਾ ਗਿਆ ਔਰ ਨਵੇਂ ਪੰਚਾਇਤ ਮੰਤਰੀ ਕਿਸ ਨੂੰ ਬਣਾ ਦਿੱਤਾ ਗਿਆ। ਹਾਲਾਂਕਿ ਪੰਚਾਇਤੀ ਚੋਣਾਂ ਵੀ ਹੁਣ ਸਿਰ ਤੇ ਖੜੀਆਂ ਨੇ, ਤਾਂ ਉਸ ਦੀ ਜ਼ਿੰਮੇਵਾਰੀ ਕਿਸ ਨੂੰ ਦੇ ਦਿੱਤੀ ਗਈ ਹੈ ਔਰ ਕਿਹੜਾ ਅਹਿਮ ਮਹਿਕਮਾ ਕਿਸ ਦੇ ਕੋਲ ਹੈ। ਪੰਜ ਨਵੇਂ ਮੰਤਰੀਆਂ ਦੀ ਐਂਟਰੀ ਹੁੰਦੇ ਸਾਰ ਹੀ ਉਹਨਾਂ ਨੂੰ ਮਹਿਕਮੇ ਵੀ ਵੰਡ ਦਿੱਤੇ ਗਏ ਨੇ। ਹਾਲਾਂਕਿ ਤੈਅ ਪਹਿਲਾਂ ਹੀ ਹੋ ਗਿਆ ਹੋਵੇਗਾ, ਹਲਫ ਲੈਂਦੇ ਨੇ ਮੰਤਰੀ ਤੇ ਉਹਨਾਂ ਨੂੰ ਹੁਣ ਮਹਿਕਮੇ ਵੀ ਦੇ ਦਿੱਤੇ ਗਏ ਨੇ। ਸਾਰੇ ਨਵੇਂ ਮੰਤਰੀ ਆਪਣਾ ਆਪਣਾ ਜਿਹੜਾ ਕਾਰਜ ਭਾਰ ਹੈ ਉਹ ਸੰਭਾਲ ਲੈਣਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਨਵੇਂ ਮੰਤਰੀਆਂ ਤੋਂ ਕਿ ਉਹਨਾਂ ਦੇ ਕੋਲ ਕਿਹੜੇ-ਕਿਹੜੇ ਮਹਿਕਮੇ ਨੇ। mahinder bhagat, ਜਿਨ੍ਹਾਂ ਦੇ ਲਈ ਮੁੱਖ ਮੰਤਰੀ bhagwant mann ਨੇ ਜਿਮਨੀ ਚੋਣ 'ਚ ਹੀ ਐਲਾਨ ਕਰ ਦਿੱਤਾ ਸੀ ਕਿ ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ। ਹਾਲਾਂਕਿ ਉਹਨਾਂ ਨੇ ਵੀ ਹਜੇ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਸੱਤਾ ਦਾ ਆਨੰਦ ਨਹੀਂ ਮਾਣਿਆ, ਪਰ ਹੁਣ ਉਹ ਐਮਐਲਏ ਬਣਨ ਤੋਂ ਕੁਝ ਮਹੀਨੇ ਬਾਅਦ ਹੀ ਮੰਤਰੀ ਬਣੇ ਨੇ ਤੇ ਉਹਨਾਂ ਨੂੰ ਦਿੱਤਾ ਗਿਆ ਡਿਫੈਂਸ ਸਰਵਿਸਿਜ਼ ਵੈਲਫੇਅਰ ਤੇ ਫਰੀਡਮ ਫਾਈਟਰ ਤੇ ਹਾਰਟੀਕਲਚਰ, ਇਹ ਤਿੰਨ ਮਹਿਕਮੇ ਆ ਜਿਹੜੇ ਉਹਨਾਂ ਨੂੰ ਦੇ ਦਿੱਤੇ ਗਏ ਨੇ। mahinder bhagat ਨੂੰ ਡਿਫੈਂਸ ਸਰਵਿਸਿਜ਼ ਵੈਲਫੇਅਰ ਤੇ ਨਾਲ ਹੀ ਉਹਨਾਂ ਨੂੰ ਫਰੀਡਮ ਫਾਈਟਰਸ ਤੇ ਹਾਰਟੀਕਲਚਰ, ਇਹ ਮਹਿਕਮੇ ਦਿੱਤੇ ਗਏ ਨੇ। ਔਰ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ dr ravijot singh ਦੀ, ਤਾਂ ਉਹਨਾਂ ਨੂੰ ਲੋਕਲ ਗਵਰਨਮੈਂਟ ਤੇ ਪਾਰਲੀਮੈਂਟਰੀ ਅਫੇਅਰਸ ਦਾ ਦੀ ਮਿਨਿਸਟਰੀ ਦਿੱਤੀ ਗਈ ਹੈ, ਮਹਿਕਮੇ ਦਿੱਤੇ ਗਏ ਨੇ। dr ravijot singh ਜਿਹੜੇ ਕਿ ਸ਼ਾਮ ਚੁਰਾਸੀ ਹਲਕੇ ਤੋਂ ਨੇ, ਉਹ ਵੀ ਉਹਨਾਂ ਨਵੇਂ ਮੰਤਰੀਆਂ ਵਿੱਚੋਂ ਇੱਕ ਨੇ ਜਿਨ੍ਹਾਂ ਦੇ ਕੋਲ ਦੋ ਅਹਿਮ ਮਹਿਕਮੇ ਦਿੱਤੇ ਗਏ ਨੇ। ਇੱਕ ਤਾਂ ਲੋਕਲ ਗਵਰਨਮੈਂਟ, ਜਿਹੜਾ ਕਿ ਪਹਿਲਾਂ ਮੰਤਰੀ ਬਲਕਾਰ ਸਿੰਘ ਦੇ ਕੋਲ ਹੁੰਦਾ ਸੀ ਤੇ ਹੁਣ dr ravijot singh ਕੋਲ ਆ ਗਈ ਹੈ ਜ਼ਿੰਮੇਵਾਰੀ, ਦੋ ਮਹਿਕਮੇ ਉਹਨਾਂ ਕੋਲ ਨੇ। taranpreet singh saund ਜਿਹੜੇ ਕਿ ਨਵੇਂ ਬਣੇ ਮੰਤਰੀ ਨੇ, ਪਹਿਲੀ ਵਾਰੀ ਵਿਧਾਇਕ ਬਣੇ, ਉਹਨਾਂ ਵਿੱਚੋਂ ਇੱਕ ਨੇ। ਸਾਰੇ ਤਕਰੀਬਨ ਜਿਹੜੇ ਪੰਜ ਚਿਹਰੇ ਨੇ ਉਹਨਾਂ ਦੇ ਵਿੱਚੋਂ ਸਾਰੇ ਦੇ ਸਾਰੇ ਪਹਿਲੀ ਵਾਰੀ ਵਿਧਾਇਕ ਬਣੇ ਨੇ, ਪਹਿਲੀ ਵਾਰੀ ਮੰਤਰੀ ਬਣ ਗਏ। ਚੌਥੇ ਫੇਰ ਬਦਲ ਦੇ ਵਿੱਚ ਉਹਨਾਂ ਦੇ ਕੋਲ ਬੜੇ ਅਹਿਮ ਮਹਿਕਮੇ ਨੇ ਔਰ ਉਹਨਾਂ ਦੇ ਕੋਲ ਜਿਹੜਾ ਮਹਿਕਮਾ ਟੂਰਿਜ਼ਮ ਤੇ ਕਲਚਰ ਅਫੇਅਰ ਦਾ ਹੈ, ਜਿਹੜਾ ਕਿ ਇਨਵੈਸਟਮੈਂਟ ਪ੍ਰਮੋਸ਼ਨ, ਇਹ ਮੰਤਰੀ ਅਨਮੋਲ ਗਗਨ ਮਾਨ ਦੇ ਕੋਲ ਮਹਿਕਮੇ ਹੁੰਦੇ ਸੀ, ਉਹ taranpreet singh saund ਨੂੰ ਦੇ ਦਿੱਤੇ ਗਏ ਨੇ। ਹੌਸਪਿਟੈਲਿਟੀ ਦਾ ਮਹਿਕਮਾ ਜਿਹੜਾ ਉਹ ਵੀ ਦੇ ਦਿੱਤਾ ਗਿਆ। ਇੰਡਸਟਰੀ ਤੇ ਕਮਰਸ ਦਾ ਜਿਹੜਾ ਹੈ ਮਹਿਕਮਾ ਉਹ ਵੀ ਜਿਹੜਾ ਆ ਉਹ taranpreet singh saund ਨੂੰ ਦੇ ਦਿੱਤਾ ਗਿਆ। ਰੂਰਲ ਡਿਵੈਲਪਮੈਂਟ ਤੇ ਪੰਚਾਇਤਾਂ, ਇਹ ਮੰਤਰੀ ਲਾਲਜੀਤ ਸਿੰਘ ਭੁੱਲਰ ਕੋਲ ਮਹਿਕਮਾ ਹੁੰਦਾ ਸੀ, ਜਿਹੜਾ ਕਿ ਹੁਣ ਉਲਟ ਫੇਰ ਕਰ ਦਿੱਤਾ ਗਿਆ, ਬਦਲ ਦਿੱਤਾ ਗਿਆ। ਨਵੇਂ ਪੰਚਾਇਤ ਮੰਤਰੀ taranpreet singh saund ਨੂੰ ਬਣਾ ਦਿੱਤਾ ਗਿਆ। barinder kumar goyal ਉਹਨਾਂ ਨਵਿਆਂ ਵਿੱਚੋਂ ਇੱਕ ਨੇ। ਜਿਹੜੀਆਂ ਮਾਈਨ ਤੇ ਜਿਓਲੋਜੀ ਦਾ ਡਿਪਾਰਟਮੈਂਟ ਹੈ ਜਿਹੜਾ ਮਾਈਨਿੰਗ ਦਾ, water resources, conservation of land ਤੇ ਵਾਟਰ, ਜਿਹੜਾ ਕਿ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਜ਼ਿੰਮੇਵਾਰੀਆਂ ਸਨ, ਉਹ barinder kumar goyal ਨੂੰ ਦੇ ਦਿੱਤੀਆਂ ਗਈਆਂ ਨੇ। ਔਰ ਹਰਭਜਨ ਸਿੰਘ ਈਟੀਏ ਦੇ ਕੋਲ ਪਹਿਲਾਂ ਦੇ ਵਾਂਗ ਜਿਹੜਾ ਕੀ ਹੈ ਪੀਡਬਲਯੂਡੀ ਮਹਿਕਮਾ, ਪਬਲਿਕ ਵਰਕ ਤੇ ਪਾਵਰ ਆ ਜਿਹੜਾ ਉਹਨਾਂ ਦੇ ਕੋਲ ਰਹੇਗਾ। ਇਸੇ ਤਰ੍ਹਾਂ ਨਵੇਂ ਬਣੇ ਮੰਤਰੀਆਂ ਦੇ ਵਿੱਚੋਂ hardeep singh mundian ਨੇ ਜਿਹੜੇ, ਉਹਨਾਂ ਨੂੰ ਰੈਵਨਿਊ ਮਾਲ ਮਹਿਕਮਾ ਬ੍ਰਹਮ ਸ਼ੰਕਰ ਜਿੰਪਾ ਦੇ ਕੋਲੇ ਜ਼ਿੰਮੇਵਾਰੀ ਹੁੰਦੀ ਸੀ, ਜਿਹੜੀ ਕਿ ਹੁਣ hardeep singh mundian ਨੂੰ ਦੇ ਦਿੱਤੀ ਗਈ ਹੈ ਇਹ ਜ਼ਿੰਮੇਵਾਰੀ।
Revenue rehabilitation, disaster management, water supply ਤੇ ਸੈਨੀਟੇਸ਼ਨ, ਹਾਊਸਿੰਗ ਤੇ ਅਰਬਨ ਡਿਵੈਲਪਮੈਂਟ, ਇਹ ਮਹਿਕਮੇ ਨੇ ਜਿਹੜੇ ਅਹਿਮ, ਇਹ hardeep singh mundian ਨੂੰ ਦੇ ਦਿੱਤੇ ਗਏ ਨੇ। ਬਾਕੀ ਦੇ ਸਾਰੇ ਮਹਿਕਮੇ ਜਿਹੜੇ ਪਹਿਲਾਂ ਵਾਲੇ ਮੰਤਰੀਆਂ ਦੇ ਕੋਲ ਰਹਿਣਗੇ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਨਵੇਂ ਮੰਤਰੀਆਂ ਦੀ, ਤੇ ਉਹਨਾਂ ਦੇ ਕੋਲ ਇਹ ਮਹਿਕਮੇ ਆ ਜਿਹੜੇ ਉਹਨਾਂ ਨੂੰ ਦੇ ਦਿੱਤੇ ਗਏ ਨੇ ਔਰ ਨਵੇਂ ਪੰਚਾਇਤ ਮੰਤਰੀ ਵੀ taranpreet singh saund ਨੂੰ ਬਣਾ ਦਿੱਤਾ ਗਿਆ। ਬਾਕੀ ਮਹਿਕਮੇ ਨੇ ਜਿਹੜੇ ਬਚੇ, ਉਹਨਾਂ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ bhagwant mann ਦੇ ਕੋਲ ਹੁਣ ਖੁਦ ਕੋਲ ਕਿਹੜੇ ਤੇ ਕਿੰਨੇ ਮਹਿਕਮੇ ਨੇ, ਉਹਨਾਂ ਦੇ ਕੋਲ ਜੀਏਡੀ ਦਾ ਮਹਿਕਮਾ, ਹੋਮ ਅਫੇਅਰਸ ਤੇ ਜਸਟਿਸ, ਪਰਸੋਨਲ ਕੋਆਪਰੇਸ਼ਨ, ਲੀਗਲ ਤੇ legislative affair, civil aviation, science technology, environment, sports ਤੇ ਯੂਥ ਦਾ ਉਹਨਾਂ ਦੇ ਕੋਲ ਮਹਿਕਮਾ ਹੈ। ਹਰਪਾਲ ਚੀਮਾ ਦੇ ਕੋਲ ਫਾਈਨਾਂਸ ਤੇ ਪਲਾਨਿੰਗ ਹੈ, ਪ੍ਰੋਗਰਾਮ ਇੰਪਲੀਮੈਂਟੇਸ਼ਨ, ਐਕਸਾਈਜ਼ ਤੇ ਟੈਕਸੇਸ਼ਨ ਹੈ। ਇਸ ਮਸਲੇ ਦੇ ਵਿੱਚ ਹਰਪਾਲ ਸਿੰਘ ਚੀਮਾ ਦੇ ਕੋਲ ਵੀ ਉਹੀ ਅਹਿਮ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹਨਾਂ ਦੇ ਕੋਲ ਪਹਿਲਾਂ ਹੁੰਦੀਆਂ ਸੀ। ਅਮਨ ਅਰੋੜਾ ਦੇ ਕੋਲ new renewable energy sources, printing stationery, government reform ਤੇ removal of grievances, employment generation ਤੇ ਟ੍ਰੇਨਿੰਗ, ਇਹ ਮਹਿਕਮਾ ਅਮਨ ਅਰੋੜਾ ਦੇ ਕੋਲ ਹੈ। ਡਾਕਟਰ ਬਲਜੀਤ ਕੌਰ ਦੇ ਕੋਲ ਪਹਿਲਾਂ ਦੇ ਵਾਂਗ ਸੋਸ਼ਲ ਜਸਟਿਸ, ਇੰਪਾਵਰਮੈਂਟ ਤੇ ਮਾਈਨੋਰਟੀਜ਼, ਸੋਸ਼ਲ ਸਿਕਿਉਰਿਟੀ, ਵੀਮਨ ਤੇ ਚਾਈਲਡ ਡਿਵੈਲਪਮੈਂਟ, ਇਹ ਉਹਨਾਂ ਦੇ ਕੋਲ ਪਹਿਲਾਂ ਹੀ ਅਹਿਮ ਮਹਿਕਮੇ ਸਨ। ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਵੀ ਪਹਿਲਾਂ ਵਾਲੇ ਮਹਿਕਮੇ ਨੇ, ਐਨ ਆਰ I affairs, ਇੱਕ ਹੀ ਮਹਿਕਮਾ ਜਿਹੜਾ ਉਹਨਾਂ ਨੂੰ ਦਿੱਤਾ ਹੋਇਆ। ਡਾਕਟਰ ਬਲਬੀਰ ਸਿੰਘ ਦੇ ਕੋਲ ਹੈਲਥ ਤੇ ਫੈਮਿਲੀ ਵੈਲਫੇਅਰ ਹੈ, ਸਿਹਤ ਮਿਨਿਸਟਰ ਉਹੀ ਬਣੇ ਰਹਿਣਗੇ। ਮੈਡੀਕਲ ਐਜੂਕੇਸ਼ਨ ਤੇ ਰਿਸਰਚ ਜਿਹੜੇ ਨੇ ਉਹ ਵੀ ਉਹਨਾਂ ਦੇ ਕੋਲ ਹੀ ਰਹੇਗੀ। ਹਾਲਾਂਕਿ ਜਿਵੇਂ ਪਹਿਲਾਂ ਨਵੇਂ ਬਣੇ ਮੰਤਰੀ ਨੇ ਉਹਨਾਂ ਦਾ ਜ਼ਿਕਰ ਕਰ ਚੁੱਕੇ ਹਾਂ, ਲਾਲ ਸਿੰਘ ਜਿਹੜੇ ਕਟਾਰੂ ਚੱਕ ਨੇ, ਲਾਲਚੰਦ ਕਟਾਰੂ ਚੱਕ, ਉਹਨਾਂ ਦੇ ਕੋਲ ਪਹਿਲਾਂ ਦੇ ਵਾਂਗ ਫੂਡ ਫੂਡ ਸਿਵਲ ਸਪਲਾਈ ਤੇ ਕੰਜ਼ਿਊਮਰ ਅਫੇਅਰ, ਫੋਰੈਸਟ ਜੰਗਲਾਤ ਮਹਿਕਮਾ ਵੀ ਉਹਨਾਂ ਦੇ ਕੋਲ ਹੈ। ਲਾਲਜੀਤ ਸਿੰਘ ਭੁੱਲਰ, ਉਹਨਾਂ ਕੋਲ ਟਰਾਂਸਪੋਰਟ ਤੇ ਜੇਲ੍ਹ ਜੇਲ੍ਹ ਮਿਨਿਸਟਰ ਆ ਜਿਹੜੇ ਉਹਨਾਂ ਨੂੰ ਬਣਾ ਦਿੱਤਾ ਗਿਆ। ਇੱਕ ਜ਼ਿੰਮੇਵਾਰੀ ਜਿਹੜੀ ਪੰਚਾਇਤ ਦੀ ਉਹ taranpreet singh saund ਨੂੰ ਦੇ ਦਿੱਤੀ ਗਈ ਹੈ ਤੇ ਜੇਲ੍ਹ ਦਾ ਮਹਿਕਮਾ ਹੁਣ ਲਾਲਜੀਤ ਸਿੰਘ ਭੁੱਲਰ ਨੂੰ ਦੇ ਦਿੱਤਾ ਗਿਆ। ਪਹਿਲਾਂ ਇਸ ਦੀ ਜਿਹੜੀ ਜ਼ਿੰਮੇਵਾਰੀ ਆ ਮੁੱਖ ਮੰਤਰੀ bhagwant mann ਨੇ ਖੁਦ ਲਈ ਸੀ, ਹੁਣ ਲਾਲਜੀਤ ਸਿੰਘ ਭੁੱਲਰ ਦੇ ਕੋਲ ਟਰਾਂਸਪੋਰਟ ਦੇ ਨਾਲ ਨਾਲ ਜੇਲ੍ਹ ਦਾ ਮਹਿਕਮਾ ਵੀ ਹੋਵੇਗਾ। ਇਹ ਦੋ ਅਹਿਮ ਮਹਿਕਮੇ ਲਾਲਜੀਤ ਸਿੰਘ ਭੁੱਲਰ ਦੇ ਕੋਲ ਰਹਿ ਗਏ ਨੇ। ਇਸ ਤੋਂ ਪਹਿਲਾਂ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਪੰਚਾਇਤ ਦੀ ਵੀ ਦਿੱਤੀ ਗਈ ਸੀ, ਪਰ ਹੁਣ ਉਹ ਪੰਚਾਇਤ ਮੰਤਰੀ ਜਿਹੜੇ ਨਵੇਂ ਉਹ taranpreet singh saund ਨੂੰ ਬਣਾ ਦਿੱਤਾ ਗਿਆ ਤੇ ਟਰਾਂਸਪੋਰਟ ਤੇ ਜੇਲ੍ਹ ਮਿਨਿਸਟਰੀ ਆ ਜਿਹੜੀ ਉਹ ਲਾਲਜੀਤ ਸਿੰਘ ਭੁੱਲਰ ਨੂੰ ਦੇ ਦਿੱਤੀ ਗਈ ਹੈ। ਹਰਜੋਤ ਸਿੰਘ ਬੈਂਸ ਦੇ ਕੋਲ ਐਜੂਕੇਸ਼ਨ, ਹਾਇਰ ਤੇ ਸਕੂਲ ਐਜੂਕੇਸ਼ਨ, ਇਨਫੋਰਮੇਸ਼ਨ ਤੇ ਪਬਲਿਕ ਰਿਲੇਸ਼ਨ ਦਾ ਜਿਹੜਾ ਮਹਿਕਮਾ ਹੈ, ਜਿਹੜਾ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਸੀ, ਉਹ ਹੁਣ ਹਰਜੋਤ ਸਿੰਘ ਬੈਂਸ ਦੇ ਕੋਲ ਆ ਗਿਆ। ਹਰਭਜਨ ਸਿੰਘ ਈਟੀਓ ਪਹਿਲਾਂ ਦੀ ਤਰ੍ਹਾਂ ਬਿਜਲੀ ਮੰਤਰੀ ਰਹਿਣਗੇ, ਪੀਡਬਲਯੂ ਡੀ ਮਿਨਿਸਟਰੀ ਉਹਨਾਂ ਦੇ ਕੋਲ ਰਹੇਗੀ। ਔਰ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਪੁਰਾਣੇ ਮੰਤਰੀਆਂ ਵਿੱਚੋਂ ਗੁਰਮੀਤ ਸਿੰਘ ਖੁੱਡੀਆਂ ਦੀ, ਤਾਂ ਉਹਨਾਂ ਦੇ ਕੋਲ ਖੇਤੀਬਾੜੀ ਮਹਿਕਮਾ ਉਸੇ ਤਰ੍ਹਾਂ ਰਹੇਗਾ, ਐਨੀਮਲ ਹਸਬੈਂਡਰੀ ਤੇ ਫਿਸ਼ਰੀਜ਼ ਤੇ ਡਾਇਰੀ ਡਿਵੈਲਪਮੈਂਟ, ਫੂਡ ਪ੍ਰੋਸੈਸਿੰਗ ਉਹਨਾਂ ਦੇ ਕੋਲ ਰਹੇਗਾ। ਇਸੇ ਤਰ੍ਹਾਂ ਨਵੇਂ ਤੇ ਪੁਰਾਣੇ ਮੰਤਰੀਆਂ ਦਾ ਜਿਹੜਾ ਪੋਰਟਫੋਲੀਓ ਹੈ, ਜਿਹੜਾ ਉਹਨਾਂ ਦੇ ਮਹਿਕਮੇ ਨੇ ਵੱਖੋ ਵੱਖਰੇ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੇ ਵਿੱਚ ਕੁਝ ਬਦਲਾਅ ਵੀ ਨੇ। ਨਵੇਂ ਜਿਹੜੇ ਮੰਤਰੀ ਬਣੇ ਨੇ, ਸੁਭਾਵਿਕ ਜਿਹੀ ਗੱਲ ਹੈ, ਉਹਨਾਂ ਕੋਲ ਕੋਈ ਨਾ ਕੋਈ ਮਹਿਕਮਾ ਤੇ ਆਉਣਾ ਹੀ ਸੀ। ਉਹਨਾਂ ਦੇ ਵਿੱਚੋਂ ਇੱਕ ਅਹਿਮ ਮਹਿਕਮਾ ਪੰਚਾਇਤ ਦਾ, ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, taranpreet singh saund ਨੂੰ ਬਣਾ ਦਿੱਤਾ ਗਿਆ ਪੰਚਾਇਤ ਮੰਤਰੀ ਔਰ ਲਾਲਜੀਤ ਸਿੰਘ ਭੁੱਲਰ ਦੇ ਕੋਲੋਂ ਇਹ ਮਹਿਕਮਾ ਲੈ ਕੇ ਉਹਨਾਂ ਨੂੰ ਨਾਲ ਜੇਲ੍ਹਾਂ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਹਾਲਾਂਕਿ ਜੇਲ੍ਹ ਮਹਿਕਮਾ ਵੀ ਹੈ, ਸਮੇਂ-ਸਮੇਂ ਦੇ ਉੱਤੇ ਕਿਸੇ ਨਾ ਕਿਸੇ ਕੋਲ ਰਿਹਾ। ਪਹਿਲਾਂ ਇਹ ਹਰਜੋਤ ਸਿੰਘ ਬੈਂਸ ਕੋਲ ਹੁੰਦਾ ਸੀ, ਫਿਰ ਮੁੱਖ ਮੰਤਰੀ bhagwant mann ਨੇ ਖੁਦ ਇਹ ਜ਼ਿੰਮੇਵਾਰੀ ਸਾਂਭ ਲਈ ਤੇ ਹੁਣ ਲਾਲਜੀਤ ਸਿੰਘ ਭੁੱਲਰ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਕਾਫੀ ਉਲਟਫੇਰ ਕੀਤੇ ਗਏ ਨੇ, ਰੀਸ਼ਫਲਿੰਗ ਕੀਤੀ ਗਈ ਹੈ, ਮੰਤਰੀਆਂ ਦੇ ਨਵੇਂ ਚਿਹਰੇ ਵੀ ਲਿਆਂਦੇ ਗਏ, ਪੁਰਾਣਿਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ। ਉਹ ਵੱਖੋ ਵੱਖਰੇ ਕਾਰਨ ਹੋ ਸਕਦੇ ਨੇ, ਪਰ ਵੱਖ-ਵੱਖ ਮਹਿਕਮਿਆਂ ਦੇ ਤਹਿਤ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਤੁਹਾਡਾ ਕੀ ਮੰਨਣਾ ਹੈ, ਕਿਹੜਾ ਮੰਤਰੀ ਕਿਹੜੇ ਜ਼ਿੰਮੇਵਾਰੀ ਨੂੰ ਬਖੂਬੀ ਪਹਿਲਾਂ ਨਿਭਾ ਰਿਹਾ ਸੀ ਤੇ ਹੁਣ ਅੱਗੇ ਨਿਭਾ ਸਕਦਾ, ਉਸ ਦੇ ਬਾਰੇ ਕੀ ਕੀ ਸੰਭਾਵਨਾਵਾਂ ਨੇ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।